ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਮੱਲਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਤਾਂ ਵਹਿੜਾਂ ਲੈ ਕੇ ਆਏ ਆ ਜੀ। ਇੱਕ ਬਾਈ ਦੀ ਪੱਠੇ ਕੁਤਰਨ ਵਾਲੀ ਮਸ਼ੀਨ ਵਿਕਾਊ ਆ, ਡਿਟੇਲ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਮੇਰੀ ਸਪੈਸ਼ਲ ਬੇਨਤੀ ਹੁੰਦੀ ਹੈ ਵੀਰੇ, ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਤੁਸੀਂ ਆਪਦੀ 2 ਟਾਈਮ, 4 ਟਾਈਮ, 6 ਟਾਈਮ ਮਿਲਕਿੰਗ ਕਰ ਸਕਦੇ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀ ਭੁਪਿੰਦਰ ਆ, ਪਿੰਡ ਮੱਲਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9592830081।
ਠੀਕ ਹੈ ਵੀਰੇ, ਘਰ ਦੇ ਪਸ਼ੂ ਹੀ ਹੈ ਜੀ?
ਹਾਂਜੀ, ਘਰ ਦੇ।
ਇੱਕ ਨੰਬਰ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਸੂਈ ਹੈ?
ਇਹ ਦੂਜਾ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਚੌਥਾ ਦਿਨ ਆ ਸੂਈ ਨੂੰ।
ਬੱਚਾ ਕੀ ਹੈ ਜੀ?
ਵੱਛੀ ਹੈ ਜੀ।
ਵੱਛੀ ਚੰਗੀ ਹੈ, ਕੋਈ ਹੈਗਾ ਰਿਕਾਰਡ ਜੀ ਇਹਦਾ?
ਨਹੀਂ ਜੀ, ਰਿਕਾਰਡ।
ਠੀਕ ਹੈ, ਜੇਰ ਦੀ ਗਾਰੰਟੀ ਹੈ ਜੀ?
ਜੇਰ ਦੀ ਗਾਰੰਟੀ।
ਕਿੰਨਾ ਬੋਲਾ ਤਿਆਰ ਹੈ ਜੀ?
15-16 ਲੀਟਰ ਬੋਲਾ ਤਿਆਰ ਹੈ।
ਜੋਖ ਕੇ ਦੇ ਦਾਂਗੇ?
ਜੋਖ ਕੇ ਦੇ ਦਾਂ।
ਕੋਈ ਵੀਰ ਦੋ ਟਾਈਮ, ਚਾਰ ਟਾਈਮ, ਜਿੰਨਾ ਟਾਈਮ ਮਰਜ਼ੀ ਚੋ ਕੇ ਲੈ ਜੇ।
ਜਿੰਨਾ ਟਾਈਮ ਮਰਜ਼ੀ ਚੋਲੇ। ਚੋਲੇ, ਹਾਂ।
ਥਣਾਂ ਦੀ ਵੀ ਗਾਰੰਟੀ ਹੈ ਜੀ?
ਗਾਰੰਟੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ, ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ। ਬੱਚਾ ਮਗਰ ਆ ਜਾਂਦਾ ਜੀ ਵੱਛੀ। ਇੱਕ ਨਗ ਨਾ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ ਜੀ। ਨੈਟ 14-15 ਕਿਲੋ ਬੌਲੀ ਤਿਆਰ ਆ। ਦੋ ਟਾਈਮ, ਚਾਰ ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ, ਸੋਹਣਾ ਕੱਟ ਵਾਲਾ ਹਵਾਨਾ। ਥਣ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਾਂਗੇ। ਐਨ ਕੱਲਾ ਕੱਲਾ ਨਿਖੜਵਾਂ ਲੱਗਿਆ ਵਾ, ਫੋੜ ਛਾਂਗ ਭੂਰਾ ਵੀ ਨਹੀਂ। ਥਣ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਸੀਲ ਸਲੱਗ ਆ ਵੀਰੇ ਪੂਰੀ?
ਹਾਂ, ਪੂਰੀ ਸੀਲ ਸਲੱਗ।
ਕਿੰਨਾ ਪਿਆ ਜੂ ਦੁੱਧ ਜੀ?
ਦੁੱਧ ਬਾਕੀ ਸੇਵਾ ਤੇ ਅਸੀਂ ਤਾਂ ਕਹਿੰਦੇ 20 ਲੀਟਰ ਤੋਂ ਪਲੱਸ ਚੱਲੂ।
ਠੀਕ ਆ, ਜਿੰਨਾ ਅੱਜ ਦੱਸਿਆਗਾ 15 ਕਿਲੋ, ਉਹ ਜੋਖ ਕੇ ਲੈ ਜੇ।
ਉਹਨਾਂ ਹੈਗਾ, ਉਹ ਜੋਖ ਕੇ ਲੈ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਵੀਰੇ ਦੇ?
ਇਹਦਾ ਬਈ 85,000 ਲੈਣਾ ਹੀ ਆ।
ਹੋ ਜੂ ਮਾਣ ਤਾਨ ਮਾੜਾ?
ਮਾਣ ਤਾਨ ਨਹੀਂ ਕਰਾਂਗੇ ਮਾੜਾ ਮੋਟਾ।
85,000 ਚੋਂ ਜੀ?
ਹਾਂ।
ਠੀਕ ਆ, 85,000 ਰੁਪਿਆ ਚੋਂ ਬਾਈ ਕਹਿੰਦਾ ਥੋੜਾ ਘਣਾ ਮਾਣ ਤਾਨ ਹੀ ਕਰ ਦਾਂਗੇ। ਬਾਕੀ ਵੀਰੇ ਇੱਕ ਨਗ ਨਾ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ। ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਤੀਜਾ ਸੂਈ ਵੀ ਆਪਣੇ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ 2 ਮਹੀਨੇ ਸੂਈ।
2 ਮਹੀਨੇ ਹੋ ਗਏ। ਬੱਚਾ ਜੀ ਇਹਦਾ?
ਇਹ ਐਕਸਪਾਇਰ ਹੋ ਗਿਆ, ਬੱਚਾ ਸੀ।
ਐਕਸਪਾਇਰ ਹੋ ਗਿਆ, ਠੀਕ ਆ। ਕਿੰਨਾ ਦੁੱਧ ਤਿਆਰ ਆ ਜੀ?
ਹੁਣ 17-18 ਕਿਲੋ ਹੈਗਾ।
ਜੋ
ਪਹਿਲਾਂ ਸੱਜਰ ਥੱਲੇ ਸੀਗਾ 26-27, ਹੁਣ ਗਰਮੀ ਨਾਲ ਘਟ ਗਿਆ। ਹਾਂ, ਹਾਂ,
ਗਰਮੀ ਜ਼ਿਆਦਾ ਥੋੜੀ ਜਿਹੀ, ਯਾਨੀ 17 ਕਿਲੋ ਅੱਜ ਜੋਖ ਕੇ ਲੈ ਜੇ।
ਚੋ ਕੇ ਦੋ ਜਿੰਨੇ ਟਾਈਮ ਮਰਜ਼ੀ ਚੋ ਲਿਆ।
ਥਣਾਂ ਦੀ ਇਹਦੀ ਵੀ ਗਾਰੰਟੀ ਆ?
ਗਾਰੰਟੀ ਆ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ।
ਅੱਜ 2 ਮਹੀਨਿਆਂ ਦੀ ਸੂਈ ਥੱਲੇ 17 ਕਿਲੋ ਦੁੱਧ ਆ, ਕਿਉਂਕਿ ਤੁਹਾਨੂੰ ਵੀ ਪਤਾ ਵੀਰੇ ਗਰਮੀ ਕਾਰਨ ਸਾਰੇ ਪਸ਼ੂ ਦੁੱਧ ਘਟ ਗਏ, ਤਾਂ ਕਰਕੇ ਬਾਈ ਕਹਿੰਦਾ ਘਟ ਗਈ। 26-27 ਕਿਲੋ ਤਾਂ ਇਹਦਾ ਸੱਜਰ ਦਾ ਰਿਕਾਰਡ ਆ। ਬਾਕੀ ਜਾਤ ਬਰੀਡ ਦੀ ਚੰਗੀ ਹੈ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਰੱਸੇ ਵਰਗੀ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਪੋੜ ਸ਼ੰਕ ਭੋਰਾ ਵੀ ਨਹੀਂ। 17 ਕਿਲੋ ਦੀ ਮਿਲਕਿੰਗ ਵੀਰੇ ਤੁਸੀਂ ਕਰਨੀ ਆ, ਬਾਈ ਦੇ ਘਰੋਂ ਜੋਖ ਕੇ ਲੈ ਜੇ ਜੀ ਕੋਈ ਵੀਰ। ਬਾਕੀ ਸੀਲਸ ਲੱਗ ਗਿਆ ਵੀਰੇ?
ਹਾਂ, ਸੀਲਸ ਲੱਗ ਗਿਆ ਵੀਰੇ।
ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ?
ਇਹਦਾ 75,000 ਰੁਪਏ।
ਜੋੜਾ ਲੈ ਜੇ ਸੱਜਣ ਕੋਈ।
ਉਹ ਕਰ ਦਾਂਗੇ ਮੌਕੇ ਤੇ ਮਾਣ ਤਾਨ।
ਠੀਕ ਆ, ਇਹਦੀ ਡਿਮਾਂਡ ਬਾਈ 75,000 ਰੁਪਿਆ ਕਰਦੇ ਆ, ਬਾਕੀ ਬਾਈ ਕਹਿੰਦਾ ਵਿੱਚੋਂ ਮਾਣ ਤਾਨ ਆਪਾਂ ਜ਼ਰੂਰ ਕਰ ਦਾਂਗੇ।
ਕਰ
ਇੱਕ ਬਾਈ ਕੋਲ ਪੱਠੇ ਕੁਤਰਨ ਵਾਲੀ ਮਸ਼ੀਨ ਆ ਜੀ, ਤੇ ਵੀਰੇ ਇਹ ਮੋਟਰ ਸਮੇਤ ਦੇਣੀ ਆ?
ਹਾਂ ਵੀਰੇ, ਮੋਟਰ ਸਮੇਤ ਦੇਣੀ।
ਨਾਲ ਐਂ ਫਿੱਟ ਪੂਰਾ।
ਸਾਰਾ ਫਿੱਟ ਹੈ, ਟਾਇਰ ਟੂਰ ਲਵਾਏ ਵੇ ਜਮਾਂ ਪ੍ਰੋਪਰ।
ਠੀਕ ਆ, ਬਾਕੀ ਟਾਇਰ ਲੱਗੇ ਵੇ ਆ ਜੀ, ਚਾਲੂ ਹਾਲਤ ਚ ਆ।
ਹਾਂ,
ਇਹ ਫਿਰ ਵੀਰੇ ਕਾਹਤੋਂ ਵਿਕਾਊ ਕਰਤੀ ਜੀ?
ਨਵਾਂ ਲੈ ਕੇ ਆਉਣਾ ਪਸ਼ੂ ਜ਼ਿਆਦੇ ਕਰਕੇ ਵੀ।
ਇਹ ਛੋਟੀ ਆ।
ਇਹ ਛੋਟਾ, ਹਾਂ, ਇਹ ਵੱਡਾ ਲੈ ਕੇ, ਵੱਡੇ ਵੱਡਾ ਲੈ ਕੇ, ਹਾਂ ਬਈ।
ਠੀਕ ਆ, ਵੱਡਾ ਸਿੰਡੀਕੇਟ ਲੈ ਕੇ ਆਉਣਾ। ਠੀਕ ਆ, ਬਾਕੀ ਕੰਡੀਸ਼ਨ ਸਾਫ਼ ਪਈ ਆ, ਚਾਲੂ ਹਾਲਤ ਆ, ਟਾਇਰ ਲੱਗੇ ਵੇ, ਜਾਣੀ ਐਡਜਸਟਮੈਂਟ ਆ ਜੀ, ਜਿੱਥੇ ਤੁਸੀਂ ਚਾਹੇ ਲਿਜਾ ਸਕਦੇ ਆ ਜੀ। ਬਾਕੀ ਮੋਟਰ ਕਿੰਨੇ ਦੀ ਹੈ ਜੀ?
ਦੋ ਦੀ ਹੈ ਜੀ।
2 HP ਦੀ। ਇਹ ਤਾਂਬੇ ਚ ਆ ਕਿ ਕਾਪਰ ਚ ਆ ਜੀ?
ਇਹ ਕਾਪਰ ਚ।
ਠੀਕ ਆ ਜੀ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ 15,000 ਰੁਪਏ ਵੀਰੇ।
ਸਮੇਤ ਮੋਟਰ?
ਸਮੇਤ ਮੋਟਰ।
ਠੀਕ ਆ, ਇਹਦੀ 15,000 ਰੁਪਿਆ ਡਿਮਾਂਡ ਆ ਸਮੇਤ ਮੋਟਰ। ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।